ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਸੋਨੇ ਦੀ ਕੀਮਤ ਦਿਨ ਬ ਦਿਨ ਵੱਧਦੀ ਜਾ ਰਹੀ ਆ। ਅੱਜ ਦੇ ਸਮੇਂ ਜੇ ਅੱਜ ਦੀ ਗੱਲ ਕਰੀਏ ਤਾਂ ਦਸ ਗ੍ਰਾਮ ਸੋਨਾ, ਜਾਣੀ ਕਿ ਇੱਕ ਤੋਲੇ ਸੋਨੇ ਦੀ ਜਿਹੜੀ ਕੀਮਤ ਆ, ਉਹ ਇੱਕ ਲੱਖ ਤੋਂ ਉੱਪਰ ਜਾ ਚੁੱਕੀ ਆ। ਬਹੁਤ ਸਾਰੇ ਗਹਿਣੇ ਨੇ ਜਿਹੜੇ ਉਹ ਬਾਈ ਕੈਰਟ ਵਾਲੇ ਸੋਨੇ ਦੇ ਬਣਦੇ ਨੇ, ਜਿਹਦੇ ਵਿੱਚ ਬਾਨਵੇਂ ਪਰਸੈਂਟ ਦਾ Gold ਹੁੰਦਾ ਤੇ ਥੋੜ੍ਹਾ ਜਿਹੀਆਂ ਦੂਜੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਇਸ ਤੋਂ ਬਿਨਾਂ ਜੇ ਇਹ ਸੋਨਾ ਜਿਨ੍ਹਾਂ ਨੂੰ ਇਹ ਲੱਗਦਾ ਕਿ ਅਸੀਂ ਖਰੀਦ ਨਹੀਂ ਸਕਦੇ, ਬਹੁਤ ਮਹਿੰਗਾ, ਤਾਂ ਉਹ ਅਠਾਰਾਂ ਕੈਰਟ ਵਾਲਾ ਜਿਹੜਾ ਸੋਨਾ ਗਾ ਤੇ ਉਹਦੇ ਜਿਹੜੇ ਗਹਿਣੇ ਨੇ ਬਹੁਤ ਸੋਹਣੇ ਬਣੇ ਹੋਏ ਨੇ ਤੇ ਹਰੇਕ ਮਾਰਕੀਟ ਦੇ ਵਿੱਚ ਅਵੇਲੇਬਲ ਨੇ ਅੱਜ ਕੱਲ੍ਹ ਤੇ ਲਾਈਟ weight ਹੁੰਦੇ ਹੈਗੇ। ਉਹਦੇ ਵਿੱਚ ਪਝੱਤਰ ਪਰਸੈਂਟ ਸੋਨਾ ਤੇ ਪੱਚੀ ਪਰਸੈਂਟ ਦੂਜੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਜੇ ਅੱਜ ਜੇ ਅੱਜ ਦੇ ਸਮੇਂ ਕੋਈ ਦੋ ਲੱਖ ਤੋਂ ਜ਼ਿਆਦਾ ਸੋਨਾ ਖਰੀਦਦਾ ਤਾਂ ਉਹਨੂੰ ਆਪਣੇ I D proof ਦੇਣੇ ਪੈਣਗੇ ਤੇ ਉਹਦੇ ਉੱਪਰ ਬਣਦਾ ਜੋ ਟੈਕਸ ਹੋਵੇਗਾ ਉਹ ਵੀ ਭਰਨਾ ਪਵੇਗਾ।